ਇੱਕ ਨਾ ਦੋ ਜੋੜੇ ਸੀ, ਜੁੜੇ ਹੋਏ ਬੱਚੇ ਪੈਦਾ ਹੋਏ, ਦੋਨਾਂ ਦਾ ਸਰੀਰ ਜੁੜਿਆ ਹੋਇਆ, ਤੇ ਇੱਕ ਰੱਬ ਨੂੰ ਬਹੁਤ ਮੰਨਦਾ ਸੀ ਤੇ ਇੱਕ ਰੱਬ ਨੂੰ ਜਮੇ ਹੀ ਨਹੀਂ ਮੰਨਦਾ ਸੀ। ਆਪਸ 'ਚ ਸਰੀਰ ਜੁੜਿਆ, ਕਦੇ ਉਹ ਉਹਨੂੰ ਖਿੱਚਦਾ, ਕਦੇ ਉਹ ਉਹਨੂੰ ਖਿੱਚਦਾ। ਤੇ ਜਿਹੜਾ ਰੱਬ ਨੂੰ ਨਹੀਂ ਮੰਨਦਾ ਸੀ ਉਹ ਕਹਿੰਦਾ ਰੱਬ ਹੋਰ ਕੀ ਕਰ ਦੂ, ਰੱਬ ਨੇ ਆਪਣੇ ਨਾਲ ਇੰਨੀ ਮਾੜੀ ਕਰਤੀ, ਕਦੇ ਮੈਂ ਤੈਨੂੰ ਧੂਣਾ, ਕਦੇ ਤੂੰ ਮੈਨੂੰ ਖਿੱਚਦਾ। ਤੇ ਉਹ ਜਿਹੜਾ ਰੱਬ ਨੂੰ ਮੰਨਣ ਵਾਲਾ ਸੀ ਉਹ ਕਹਿੰਦਾ ਵੀ ਨਾ ਭਰਾ, ਇਹ ਜਿਹੀ ਗੱਲ ਨਾ ਕਰ, ਰੱਬ ਚਾਹਵੇ ਤੇ ਬਹੁਤ ਕੁਝ ਕਰ ਸਕਦਾ, ਮਾੜੇ ਤੋਂ ਮਾੜਾ ਵੀ ਹੋ ਸਕਦਾ। ਆਪਾਂ ਕਹਿ ਦਿੰਦੇ ਆ ਵੀ ਮੇਰੇ ਨਾਲ ਰੱਬ ਨੇ ਇੰਨੀ ਮਾੜੀ ਕੀਤੀ। ਉਹ ਨਾਸਤਿਕ ਇੱਕ ਆਸਤਿਕ। ਸਮਾਂ ਬੀਤਦਾਗਾ, ਇੱਕ ਰੱਬ ਨੂੰ ਗਾਲਾਂ ਕੱਢਿਆ ਕਰੇ, ਰੱਬ ਨੂੰ ਮਾੜਾ ਕਿਹਾ ਕਰੇ, ਇੱਕ ਰੱਬ ਦਾ ਸ਼ੁਕਰ ਕਰਿਆ ਕਰੇ, ਸੱਚੇ ਪਾਤਸ਼ਾਹ ਜਿਉ ਜਾ ਵੀ ਜਨਮ ਦੇ ਤਾਂ ਸ਼ੁਕਰ ਹੈ ਤੇਰਾ, ਕੋਈ ਗੱਲ ਨਹੀਂ। ਕਹਿੰਦੇ ਜਿਹੜਾ ਰੱਬ ਨੂੰ ਮੰਨਦਾ ਸੀ ਉਹ ਚੜ੍ਹਾਈ ਕਰ ਗਿਆ। ਸਰੀਰ ਤਾਂ ਹੁਣ ਜੁੜਿਆ ਹੋਇਆ ਹੀ ਹੈ, ਉਹ ਮੁਕਤ ਹੋ ਗਿਆ। ਤੇ ਜਿਹੜਾ ਰੱਬ ਨੂੰ ਗਾਲਾਂ ਕੱਢਦਾ ਸੀ, ਮੰਨਦਾ ਨਹੀਂ ਸੀ, ਹੁਣ ਤਾਂ ਵੰਡ ਕੇ ਭਾਰ ਢੋ ਲੈਂਦੇ ਸੀ, ਕਦੇ ਉਹ ਤੁਰਦਾ ਸੀ, ਕਦੇ ਉਹ ਤੁਰਦਾ ਸੀ। ਹੁਣ ਕਹਿੰਦੇ ਇਹ ਜਿਹੜਾ ਗਾਲਾਂ ਦਿੰਦਾ ਸੀ, ਇਹਨੂੰ ਹੁਣ ਉਹ ਰੱਬ ਨੂੰ ਮੰਨਣ ਵਾਲੇ ਦਾ ਭਾਰ ਢੋਣਾ ਪੈ ਰਿਹਾ। ਫਿਰ ਜਦੋਂ ਭਾਰ ਢੋਣਾ ਪਿਆ ਨਾ, ਫਿਰ ਅਹਿਸਾਸ ਹੋਇਆ ਪਹਿਲਾਂ ਸੌਖੇ ਸੀ, ਕਦੇ ਉਹ ਤੁਰਦਾ ਸੀ, ਕਦੇ ਮੈਂ, ਹੁਣ ਉਦੋਂ ਵੀ ਔਖਾ ਹੋ ਗਿਆ। ਕਹਿੰਦਾ ਇਹ ਸੀ ਵੀ ਐਦੂ ਰੱਬ ਹੋਰ ਗਾਂਹ ਕੀ ਕਰ ਦੂ, ਵੀ ਐਦੂ ਦੁਖੀ ਕੀ ਕਰ ਦੂ। ਜਦੋਂ ਐਦੂ ਦੁਖੀ ਹੋ ਗਿਆ, ਪਤਾ ਲੱਗ ਗਿਆ ਵੀ ਦੁੱਖ ਦਾ ਵੀ ਅੰਤ ਨਹੀਂ ਹੁੰਦਾ। ਫਿਰ ਉਹਨੂੰ ਪਤਾ ਲੱਗਾ ਵੀ ਰੱਬ ਬਹੁਤ ਕੁਝ ਕਰ ਸਕਦਾ। ਫਿਰ ਮਾਫੀਆਂ ਮੰਗੇ। ਇਸੇ ਤਰ੍ਹਾਂ ਕਦੇ ਇਹ ਨਹੀਂ ਕਹਿਣਾ ਵੀ ਰੱਬ ਨੇ ਆਹ ਮਾੜਾ ਕਰਤਾ, ਇਦੂ ਮਾੜਾ ਕੀ ਕਰ ਦੂ। ਨਹੀਂ, ਇਹ ਕਹਿਣਾ ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਜ਼ਿੰਦਗੀ ਚੋਂ ਦੁੱਖ ਖਤਮ ਹੋ ਜਾਣਾ, ਬਸ ਗਿਲਾ ਨਹੀਂ ਕਰਨਾ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਸਾਧ ਸੰਗਤ, ਅੱਜ ਦੀ ਇੰਨੀ ਕੁ ਹਾਜ਼ਰੀ ਬੇਨਤੀ ਪ੍ਰਵਾਨ ਕਰਿਓ। ਭਾਵੇਂ ਮੇਰਾ ਗਲਾ ਬਿਲਕੁਲ ਨਹੀਂ ਸੀ ਚੱਲ ਰਿਹਾ, ਸਾਥ ਨਹੀਂ ਸੀ ਦੇ ਰਿਹਾ, ਪਰ ਤੁਹਾਡਾ ਪਿਆਰ, ਸੰਗਤਾਂ ਦੀ ਸੇਵਾ ਇਹ। ਬੋਲਿਆ ਤਾਂ ਜਾ ਹੀ ਨਹੀਂ ਰਿਹਾ ਸੀ, ਫਿਰ ਵੀ ਮੈਂ ਆਖਿਆ ਚੱਲ ਸੇਵਾ ਨਿਭਾਉਣੀ ਹੈ। ਪਰ ਇਹ ਗੱਲ ਆਪਾਂ ਕਹਿ ਨਹੀਂ ਨਾ ਸਕਦੇ ਵਾਰੀ-ਵਾਰੀ, ਕਿਉਂਕਿ ਇਹ ਸੇਵਾ ਕੰਮ ਹੀ ਇਹ ਹੈ। ਘਰਾਂ 'ਚ ਵੀ ਹੁਣ ਆਪਾਂ ਕੰਮ ਕਰਦੇ ਹਾਂ, ਮਾਂ ਨੂੰ ਭਾਵੇਂ ਬੁਖਾਰ ਹੋਵੇ, ਮਾਂ ਨੇ ਰੋਟੀਆਂ ਪਕਾ ਕੇ ਦੇਣੀਆਂ ਆਪਦੇ ਜਵਾਕਾਂ ਨੂੰ, ਭਾਵੇਂ ਉੱਠਿਆ ਨਾ ਜਾਵੇ, ਉਹਨੂੰ ਪਤਾ ਵੀ ਜੇ ਮੈਂ ਨਾ ਉੱਠੀ ਤੇ ਹੋਰ ਇਹਨਾਂ ਨੂੰ ਰੋਟੀਆਂ ਕੌਣ ਖਵਾਊਗਾ। ਸੋ ਸਾਧ ਸੰਗਤ ਉਸੇ ਤਰ੍ਹਾਂ ਇਹ ਸਾਡਾ ਕਰਮ ਹੈ, ਇਹ ਸੇਵਾ ਹੈ। ਸੋ ਇਹ ਸੇਵਾ ਬੇਨਤੀ ਤੁਸੀਂ ਪ੍ਰਵਾਨ ਕਰਨੀ ਹੈ। ਸੱਚੇ ਪਾਤਸ਼ਾਹ ਮਿਹਰ ਕਰਨ।
ਸੋ ਸਾਧ ਸੰਗਤ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਅਗਲੇ ਸ਼ਨੀਵਾਰ ਵੀ ਤੁਸੀਂ ਭਾਈ ਇਸੇ ਤਰ੍ਹਾਂ ਪਹੁੰਚਣਾ ਹੈ। ਇਹ ਸਾਰੀ ਰਿਕਾਰਡਿੰਗ YouTube ਤੇ ਆਪਾਂ ਪਾ ਦੇਣੀ ਹੈ। ਦਾਸ ਦਾ ਨਾਮ ਭਰ ਕੇ, baba nirmal singh ਭਰ ਕੇ ਤੁਸੀਂ YouTube ਤੇ ਸੁਣ ਸਕਦੇ ਹੋ। ਅਲੱਗ-ਅਲੱਗ ਕਲਿੱਪਾਂ ਕੱਟ ਕੇ ਪਾਵਾਂਗੇ। ਸੋ ਸਾਥ ਦਿਓ ਭਾਈ, ਸੁਣਿਆ ਕਰੋ ਜ਼ਰੂਰ, ਘਰ 'ਚ ਬੈਠ ਕੇ ਵੀ ਹੋਰਾਂ ਤੱਕ ਪਹੁੰਚਾ ਦਿਆ ਕਰੋ। ਸੋਸ਼ਲ ਮੀਡੀਆ ਦਾ ਯੁੱਗ।
ਸਾਧ ਸੰਗਤ ਜੀ, ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦਾ ਭੱਜਿਆ ਫਿਰਦਾ ਹੈ। ਕਿਸ ਚੀਜ਼ ਵਾਸਤੇ? ਸੁੱਖਾਂ ਵਾਸਤੇ। ਸੁਖੀ ਹੋਣ ਵਾਸਤੇ ਬੰਦਾ ਮਾਇਆ ਕਮਾਉਂਦਾ ਹੈ, ਪੈਸਾ ਕਮਾਉਂਦਾ ਹੈ, ਧਨ ਇਕੱਠਾ ਕਰਦਾ ਹੈ। ਪਰ ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਦੁਨਿਆਵੀ ਮਾਇਆ ਵਿੱਚ, ਦੁਨਿਆਵੀ ਪੈਸੇ ਧਨ ਪਦਾਰਥਾਂ ਵਿੱਚ ਸੁੱਖ ਨਹੀਂ। ਜਿੰਨਾ ਮਰਜ਼ੀ ਭੱਜ ਲੈ, ਜਿੰਨੇ ਮਰਜ਼ੀ ਯਤਨ ਕਰ ਲੈ ਪਿਆਰਿਆ, ਕਿਉਂਕਿ ਤੂੰ ਗਲਤ ਡਾਇਰੈਕਸ਼ਨ ਵਿੱਚ ਜਾ ਰਿਹਾ, ਗਲਤ ਦਿਸ਼ਾ ਵਿੱਚ ਜਾ ਰਿਹਾ। ਜਿਹੜੇ ਪਾਸੇ ਸੁੱਖ ਹੈ ਨਹੀਂ, ਉਸ ਪਾਸੇ ਨੂੰ ਭੱਜਿਆ ਜਾਂਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਮਿਰਗ ਹੁੰਦਾ, ਹਿਰਨ ਹੁੰਦਾ, ਜਿਸ ਤਰ੍ਹਾਂ ਰੇਗਿਸਤਾਨ ਦੇ ਵਿੱਚ ਰੇਤ ਦੇ ਟਿੱਬਿਆਂ ਵਿੱਚ ਉਹਨੂੰ ਭੁਲੇਖਾ ਪੈ ਜਾਂਦਾ, ਜਿਵੇਂ ਸੂਰਜ ਦੀ ਰੋਸ਼ਨੀ ਹੈ ਜਿਹੜੀ, ਜਦੋਂ ਤੇਜ਼ ਧੁੱਪ ਪੈਂਦੀ ਹੈ, ਤੇਜ਼ ਧੁੱਪ ਦੇ ਕਾਰਨ ਕਹਿੰਦੇ ਰੇਤ ਤਪਦੀ ਹੈ, ਰੇਤ ਚਮਕਦੀ ਹੈ ਤੇ ਹਿਰਨ ਨੂੰ ਇਹ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਪਾਣੀ ਹੈ। ਉਹ ਭੱਜਦਾ, ਉਹ ਦੌੜਦਾ, ਭੱਜਦਾ ਰਹਿੰਦਾ, ਭੱਜਦਾ ਰਹਿੰਦਾ, ਪਰ ਉਹ ਪਾਣੀ ਮਿਲਦਾ ਹੀ ਨਹੀਂ। ਪਾਣੀ ਮਿਲੇ ਤਾਂ ਤਾਂ ਕਿ ਜੇ ਹੋਵੇ। ਉਸੇ ਤਰ੍ਹਾਂ ਬੰਦਾ ਕਹਿੰਦੇ ਸੋਚਦਾ ਵੀ ਮੈਂ ਹੋਰ ਪੈਸੇ ਇਕੱਠੇ ਕਰ ਲਾਂ, ਹੋਰ ਮਾਇਆ ਇਕੱਠੀ ਕਰ ਲਾਂ, ਸ਼ਾਇਦ ਕਿ ਪੈਸੇ ਵਿੱਚ ਸੁੱਖ ਹੈ, ਮਾਇਆ ਵਿੱਚ ਸੁੱਖ ਹੈ, ਪਰ ਕਹਿੰਦੇ ਨਹੀਂ। ਇਹ ਦੌੜ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ, ਤੂੰ ਭੱਜਦੇ ਰਹਿਣਾ, ਭੱਜਦੇ ਰਹਿਣਾ। ਪੈਸਾ ਜਿੰਨਾ ਮਰਜ਼ੀ ਇਕੱਠਾ ਕਰ ਲਈਂ, ਪਰ ਪੈਸੇ ਨਾਲ ਸੁੱਖ ਨਹੀਂ। ਸੁੱਖ ਨਾਹੀ ਬਹੁਤੈ ਧਨ ਖਾਟੇ। ਕਹਿੰਦੇ ਮਨਮੁਖ ਬੰਦਾ ਕਹਿੰਦੇ ਫਿਰ ਦੁੱਖਾਂ ਵਿੱਚ ਭੱਜਿਆ ਫਿਰਦਾ ਹੈ, ਭੱਜਿਆ ਫਿਰਦਾ ਹੈ, ਦੁਖੀ ਹੁੰਦਾ ਹੈ। ਇਹ ਮਨਮੁਖ ਦੀ ਨਿਸ਼ਾਨੀ ਹੈ ਕਿ ਮਾਇਆ ਪਿੱਛੇ ਭੱਜਣਾ ਤੇ ਦੁਖੀ ਹੋਈ ਜਾਣਾ। ਸਾਧ ਸੰਗਤ, ਗੁਰੂ ਸਾਹਿਬ ਨੇ ਅਨੇਕਾਂ ਉਦਾਹਰਨਾਂ ਦੇ ਕੇ ਸਮਝਾਇਆ ਕਿ ਪਿਆਰਿਆ, ਕਾਚਾ ਧਨ ਸੰਚਹਿ ਮੂਰਖ ਗਾਵਾਰ। ਕੱਚਾ ਧਨ ਇਕੱਠਾ ਨਾ ਕਰ। ਗੁਰੂ ਸਾਹਿਬ ਕਹਿੰਦੇ ਕੱਚਾ ਧਨ ਕੌਣ ਇਕੱਠਾ ਕਰਦਾ? ਮੂਰਖ ਬੰਦਾ, ਗਵਾਰ ਬੰਦਾ, ਜਿਹਨੂੰ ਅਕਲ ਨਹੀਂ, ਜਿਹਨੂੰ ਗਿਆਨ ਨਹੀਂ, ਜਿਹਨੂੰ ਸੋਝੀ ਨਹੀਂ। ਮਹਾਰਾਜ ਕਹਿੰਦੇ ਬੇਅਕਲ ਬੰਦਾ ਕੱਚਾ ਧਨ ਇਕੱਠਾ ਕਰਦਾ। ਮਨਮੁਖ ਭੂਲੇ ਅੰਧ ਗਾਵਾਰ। ਮਨਮੁਖ ਬੰਦਾ ਇਹ ਭੁੱਲ ਗਿਆ ਕਿ ਕੱਚੇ ਧਨ ਵਿੱਚ ਸੁੱਖ ਨਹੀਂ ਹੈ। ਮਹਾਰਾਜ ਕਹਿੰਦੇ ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਆ ਜਿਹੜਾ ਵਿਖਿਆ ਵਾਲਾ, ਵਿਖਿਆ ਦਾ ਭਾਵ ਜ਼ਹਿਰ, ਦੁਨਿਆਵੀ ਮਾਇਆਵੀ ਪਦਾਰਥ, ਮਾਇਆਵੀ ਪੈਸਾ, ਕਹਿੰਦੇ ਇਹ ਤੈਨੂੰ ਸੁੱਖ ਨਹੀਂ ਦੇ ਸਕਦੇ। ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਨਾ ਤਾਂ ਕਹਿੰਦੇ ਸਦਾ ਲਈ ਇਹਨੇ ਤੇਰੇ ਨਾਲ ਰਹਿਣਾ ਤੇ ਨਾ ਹੀ ਨਾਲ ਜਾਣਾ। ਨਾ ਸਾਥ ਜਾਏ ਨਾ ਪ੍ਰਾਪਤ ਹੋਈ। ਮਾਇਆ ਦਾ ਕੋਈ ਅੰਤ ਹੈ, ਪਦਾਰਥਾਂ ਦਾ ਕੋਈ ਅੰਤ ਹੈ, ਨਹੀਂ ਪ੍ਰਾਪਤ ਕਰ ਸਕਦਾ ਤੂੰ। ਸਾਚਾ ਧਨ ਗੁਰਮਤੀ ਪਾਏ, ਜਿਹੜਾ ਅਸਲੀ ਧਨ ਹੈ, ਜਿਹੜੀ ਅਸਲੀ ਖੁਸ਼ੀ ਹੈ, ਉਹ ਕਿੱਥੇ ਹੈ? ਗੁਰੂ ਸਾਹਿਬ ਕਹਿੰਦੇ ਗੁਰਮਤ ਦੇ ਵਿੱਚੋਂ, ਗੁਰੂ ਦੀ ਮੱਤ ਵਿੱਚੋਂ ਸੁੱਖ ਮਿਲਣਾ ਤੈਨੂੰ, ਗੁਰੂ ਦੀ ਮੱਤ ਵਿੱਚੋਂ ਉਹ ਗਿਆਨ ਪ੍ਰਾਪਤ ਹੋਣਾ ਤੈਨੂੰ। ਸਾਚਾ ਧਨ ਗੁਰਮਤੀ ਪਾਏ, ਗੁਰੂ ਦੀ ਮੱਤ ਵਿੱਚ ਹੈ ਅਸਲੀ ਸੱਚ, ਅਸਲੀ ਗਿਆਨ। ਗੁਰੂ ਸਾਹਿਬ ਕਹਿੰਦੇ ਕਾਚਾ ਧਨ ਫੁਨ ਆਵੈ ਜਾਏ। ਕਹਿੰਦੇ ਇਹ ਜਿਹੜਾ ਦੁਨਿਆਵੀ ਕੱਚਾ ਧਨ ਹੈ, ਦੁਨਿਆਵੀ ਖੁਸ਼ੀ ਵੀ ਹੈ ਨਾ ਜਿਹੜੀ, ਉਹ ਵੀ ਥੋੜੇ ਸਮੇਂ ਲਈ ਹੈ। ਜੇ ਤੁਸੀਂ ਮੋਬਾਈਲ ਤੇ ਕੁਝ ਵੇਖ ਰਹੇ ਹੋ, ਟੈਲੀਵਿਜ਼ਨ ਤੇ ਕੋਈ ਨਾਟਕ, ਚੇਟਕ, ਫਿਲਮ ਦੇਖ ਲਈ, ਕਿੰਨਾ ਚਿਰ? ਜਿੰਨਾ ਚਿਰ ਦੇਖੋਗੇ ਓਨਾ ਚਿਰ ਖੁਸ਼ ਹੋ। ਸਿਨੇਮੇ ਘਰ ਵਿੱਚ ਗਏ, ਜਿੰਨਾ ਚਿਰ ਬੈਠੇ ਓਨਾ ਚਿਰ ਖੁਸ਼, ਵਾਪਸ ਘਰ ਆਏ ਉਹੀ ਹਾਲਤ ਫੇਰ ਹੈ। ਕਹਿੰਦੇ ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਆ ਦੁਨਿਆਵੀ ਮਾਇਆ ਨਾ ਜਿਹੜੀ, ਦੁਨਿਆਵੀ ਪੈਸਾ ਕਹਿ ਲੈ, ਕਹਿੰਦੇ ਇਹ ਥੋੜੇ ਸਮੇਂ ਲਈ ਤੈਨੂੰ ਸੁੱਖ ਦੇ ਸਕਦਾ ਹੈ। ਬੱਦਲ ਦੀ ਛਾਂ ਹੈ ਨਾ ਜਿਹੜੀ, ਉਹ ਥੋੜੇ ਸਮੇਂ ਲਈ ਤਾਂ ਹੈ, ਪਰ ਸਦੀਵੀ ਨਹੀਂ। ਜੇ ਕੋਈ ਆਖੇ ਕਿ ਮੈਂ ਬੱਦਲਾਂ ਦੀ ਛਾਵੇਂ ਮੰਜਾ ਡਾਹ ਕੇ ਬਹਿ ਜਾਂ ਤੇ ਫਿਰ ਮੈਂ ਛਾਂ ਮਾਣ ਲਊਂਗਾ, ਨਹੀਂ, ਬੱਦਲਾਂ ਨੇ ਖਿੰਡ ਜਾਣਾ। ਉਸੇ ਤਰ੍ਹਾਂ ਇਹ ਜਿਹੜੀ ਮਾਇਆ ਹੈ, ਦੁਨਿਆਵੀ ਪੈਸਾ ਹੈ ਤੇ ਭਾਵੇਂ ਹੋਰ ਤਰੀਕੇ ਹੈ, ਕਹਿੰਦੇ ਤੂੰ ਸੁੱਖ ਨਹੀਂ ਪ੍ਰਾਪਤ ਕਰ ਸਕਦਾ। ਕਾਚਾ ਧਨ ਪੁਨ ਆਵੈ ਜਾਏ, ਮਨਮੁਖ ਭੂਲੇ ਸਭ ਮਰਹਿ ਗਵਾਰ। ਮਨਮੁਖ ਬੰਦੇ ਇਸੇ ਤਰ੍ਹਾਂ ਹੀ ਮਰ ਰਹੇ ਐ, ਮਾਇਆ ਵਿੱਚ ਡੁੱਬੇ ਪਏ ਐ, ਮਾਇਆ ਦੇ ਵਸ ਵਿੱਚ ਹੋ ਕੇ ਕਹਿੰਦੇ ਦੁੱਖ ਪਾ ਰਿਹਾ। ਮਨਮੁਖ ਭੂਲੇ ਸਭ ਮਰਹਿ ਗਵਾਰ। ਜਿਹੜੇ ਮਾਇਆ ਦੇ ਪਿੱਛੇ ਤੁਰਦੇ ਆ ਉਹ ਆਤਮਿਕ ਮੌਤੇ ਮਰ ਜਾਂਦੇ ਆ। ਉਹਨਾਂ ਦਾ ਕਹਿੰਦੇ ਭਵਜਲ ਡੂਬੇ ਨਾ ਉਰਵਾਰ ਨਾ ਪਾਰ, ਨਾ ਇੱਥੋਂ ਜੋਗੇ ਨਾ ਉੱਥੋਂ ਜੋਗੇ, ਨਾ ਇਸ ਪਾਸੇ ਦੇ ਨਾ ਉਸ ਪਾਸੇ ਦੇ। ਕਹਿੰਦੇ ਮਨਮੁਖ ਬੰਦੇ ਵਿਚਕਾਰ ਡੁੱਬ ਜਾਂਦੇ ਐ, ਜਿਹੜੇ ਮਾਇਆ ਨਾਲ ਅਟੈਚਮੈਂਟ ਪਿਆਰ ਰੱਖਦੇ ਐ। ਕੇਵਲ ਜਿਨ੍ਹਾਂ ਨੇ ਦੁਨਿਆਵੀ ਮਾਇਆ ਨੂੰ, ਪੈਸੇ ਨੂੰ ਮੁੱਖ ਰੱਖਿਆ, ਦੁਨਿਆਵੀ ਪਦਾਰਥਾਂ ਨੂੰ ਮੁੱਖ ਰੱਖਿਆ, ਕੇਵਲ ਪੈਸੇ ਪਿੱਛੇ, ਧਨ ਪਿੱਛੇ ਜਿਹੜੇ ਭੱਜੇ ਗਏ, ਜਿਨ੍ਹਾਂ ਨੂੰ ਆਪਣੀ ਵੀ ਸੁੱਧ ਬੁੱਧ ਨਹੀਂ ਰਹੀ, ਜਿਨ੍ਹਾਂ ਨੇ ਆਪਣੇ ਆਪ ਨੂੰ ਵੀ ਵੇਖਿਆ ਤੱਕ ਨਹੀਂ, ਸਾਂਭਿਆ ਤੱਕ ਨਹੀਂ, ਪਰ ਕਹਿੰਦੇ ਅੰਤ ਨੂੰ ਕਹਿੰਦੇ ਜਿਹੜਾ ਬੰਦਾ ਸਤਿਗੁਰਾਂ ਦੇ ਚਰਨਾਂ ਨਾਲ ਜੁੜੂਗਾ ਉਹੀ ਬਚੇਗਾ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਿਸ ਬੈਰਾਗ। ਗੁਰੂ ਸਾਹਿਬ ਕਹਿੰਦੇ ਜੇ ਕਿਤੇ ਸੱਚੇ ਸਤਿਗੁਰੂ ਦਾ ਮਿਲਾਪ ਹੋ ਜੇ, ਜਿਹਨੂੰ ਜਿਹਨੂੰ ਵੀ ਹੋਇਆ ਉਹ ਕਿਸਮਤ ਵਾਲੇ ਸੀ ਜਿਨ੍ਹਾਂ ਨੂੰ ਗੁਰੂ ਮਿਲ ਪਿਆ। ਕਿਤੇ ਤੂੰ ਵੀ ਕਿਸਮਤ ਵਾਲਾ ਹੋ ਜੇ, ਸੱਚੇ ਗੁਰੂ ਦੀ ਸੱਚੇ ਗਿਆਨ ਦੀ ਤੈਨੂੰ ਪ੍ਰਾਪਤੀ ਹੋ ਜੇ। ਸਤਿਗੁਰ ਭੇਟੇ, ਭੇਟੇ ਦਾ ਭਾਵ ਹੁੰਦਾ ਮਿਲਾਪ ਹੋ ਜਾਣਾ। ਸਤਿਗੁਰ ਭੇਟੇ ਪੂਰੇ ਭਾਗ ਸਾਚ ਰਤੇ ਅਹਨਿਸ ਬੈਰਾਗ। ਕੋਈ ਕੋਈ ਹੈ ਜਿਹੜਾ ਸੱਚੇ ਨਾਮ ਵਿੱਚ ਰੰਗਿਆ ਜਾਵੇ, ਉਸ ਬੈਰਾਗ ਦੀ ਅਵਸਥਾ ਤੱਕ ਪਹੁੰਚੇ। ਤੇ ਸਾਧ ਸੰਗਤ, ਨਹੀਂ ਤਾਂ ਬੰਦਾ ਸੋਚਦਾ ਹੈ ਕਿ ਮੈਂ ਬਹੁਤਾ ਧਨ ਖੱਟ ਕੇ ਕਮਾ ਕੇ ਮੈਂ ਸੁਖੀ ਹੋ ਜਾਊਂ, ਪਰ ਨਹੀਂ, ਇਹ ਦੌੜ ਬੜੀ ਭਿਆਨਕ ਹੈ, ਇਹਦੇ ਚੋਂ ਨਿਕਲ ਪਿਆਰਿਆ ਬਾਹਰ ਆ ਜਾ। ਮਾਇਆ ਗੁਜਰਾਨ ਹੈ, ਦੁਨਿਆਵੀ ਤੌਰ ਤੇ ਭਾਵੇਂ ਕਿ ਪੈਸਾ ਮਾਇਆ ਪਦਾਰਥ ਚਾਹੀਦੇ ਹੈ, ਪਰ ਸਾਧ ਸੰਗਤ ਕੇਵਲ ਮਾਇਆ ਨੂੰ ਹੀ ਮੁੱਖ ਰੱਖ ਲੈਣਾ, ਫਿਰ ਇਹਦੇ ਨਾਲ ਪਾਰ ਉਤਾਰਾ ਨਹੀਂ। ਜਿਵੇਂ ਪਹਿਲਾਂ ਵੀ ਇੱਕ ਦਿਨ ਸਾਖੀ ਸੁਣਾਈ ਸੀ, ਕਹਾਣੀ ਸਮਝਾਉਣ ਵਾਸਤੇ ਹੁੰਦੀ ਹੈ ਕਿ ਬੰਦਾ ਇਸ ਗੱਲ ਨੂੰ ਸਮਝੇ। ਇੱਕ ਸੱਜਣ, ਉਹਨੂੰ ਵਾਰ-ਵਾਰ ਇੱਕ ਸੁਪਨਾ ਆਇਆ ਕਰੇ ਰੋਜ਼। ਕਿਹੜਾ ਸੁਪਨਾ? ਸੁਪਨਾ ਆਉਣਾ ਕਿ ਸੁਪਨੇ ਦੇ ਵਿੱਚ ਉਹਨੂੰ ਮਾਇਆ, ਪੈਸਿਆਂ ਦਾ ਢੇਰ ਦਿਸਣਾ। ਹੁਣ ਕਿਉਂਕਿ ਜਿਹੋ ਜਿਹਾ ਬੰਦਾ ਹੁੰਦਾ, ਜਿਹੋ ਜਿਹੀ ਸੋਚ ਰੱਖਦਾ, ਉਹ ਜਿਹੇ ਸੁਪਨੇ ਆਉਂਦੇ ਆ। ਉਹਨੂੰ ਸੁਪਨਾ ਆਇਆ ਕਿ ਸੁਪਨੇ ਦੇ ਵਿੱਚ ਮਾਇਆ ਦਾ ਢੇਰ ਲੱਗਿਆ ਪਿਆ, ਬਹੁਤ ਮਾਇਆ ਪਈ ਹੈ, ਪੈਸੇ ਪਏ ਹੈ। ਤੇ ਉਹ ਭੱਜ ਕੇ ਜਾਂਦਾ ਮਾਇਆ ਦੇ ਵੱਲ। ਭੱਜ ਕੇ ਜਦੋਂ ਮਾਇਆ ਦੇ ਵੱਲ ਗਿਆ ਤੇ ਕਹਿੰਦੇ ਤੂਫਾਨ ਆ ਗਿਆ, ਬਹੁਤ ਤੇਜ਼ ਹਨੇਰੀ ਆ ਗਈ ਤੇ ਪੈਸੇ ਉੱਡ ਗਏ। ਮਾਇਆ ਜਦੋਂ ਉੱਡੀ ਤੇ ਪਿੱਛੇ ਪਿੱਛੇ ਭੱਜਿਆ, ਭੱਜਦਾ ਗਿਆ, ਭੱਜਦਾ ਗਿਆ। ਕਹਿੰਦੇ ਮੈਂ ਹੋਰ ਤਾਣ ਲਾਤਾ, ਜ਼ੋਰ ਲਾ ਕੇ ਭੱਜਿਆ ਤੇ ਸੁਪਨੇ ਦੇ ਵਿੱਚ ਕਹਿੰਦੇ ਠੁੱਡਾ ਖਾ ਕੇ ਡਿੱਗ ਪਿਆ ਤੇ ਸੁਪਨਾ ਖੁੱਲ ਗਿਆ। ਨੀਂਦ ਟੁੱਟ ਗਈ, ਸੁਪਨਾ ਟੁੱਟ ਗਿਆ। ਜਦੋਂ ਜਾਗ ਆਈ ਤੇ ਬੜਾ ਦੁਖੀ ਹੋਇਆ। ਦੂਜੇ ਦਿਨ ਵੀ ਇਸੇ ਤਰ੍ਹਾਂ ਹੋਇਆ। ਦੂਜੇ ਦਿਨ ਵੀ ਉਹੀ ਸੁਪਨਾ ਫੇਰ ਆਇਆ, ਮਾਇਆ ਦਾ ਢੇਰ ਲੱਗਿਆ ਪਿਆ, ਭੱਜ ਕੇ ਮਾਇਆ ਵੱਲ ਜਾਂਦਾ। ਫੇਰ ਤੂਫਾਨ ਹਨੇਰੀ ਆ ਗਈ, ਮਾਇਆ ਉੱਡ ਪੈਂਦੀ ਹੈ, ਪਿੱਛੇ ਪਿੱਛੇ ਜ਼ੋਰ ਲਾ ਕੇ ਭੱਜਦਾ ਹੈ, ਭੱਜਦੇ ਭੱਜਦੇ ਫੇਰ ਠੇਡਾ ਵੱਜਦਾ, ਡਿੱਗ ਪੈਂਦਾ। ਜਿਉਂ ਹੀ ਡਿੱਗਿਆ ਤੇ ਸੁਪਨਾ ਫੇਰ ਟੁੱਟ ਗਿਆ, ਜਾਗ ਆ ਗਈ, ਨੀਂਦ ਖੁੱਲ ਗਈ। ਕਾਫੀ ਦਿਨ ਇਸ ਤਰ੍ਹਾਂ ਹੁੰਦਾ ਰਿਹਾ, ਹੁੰਦਾ ਰਿਹਾ ਤੇ ਸਾਧ ਸੰਗਤ ਦੁਖੀ ਹੋ ਕੇ ਕਿਸੇ ਮਹਾਂਪੁਰਖ ਕੋਲ ਗਿਆ, ਸਾਧੂ ਕੋਲ ਗਿਆ। ਜਾ ਕੇ ਆਪਣਾ ਦੁੱਖ ਦੱਸਿਆ ਕਿ ਮਹਾਂਪੁਰਖੋ, ਇਸ ਤਰ੍ਹਾਂ ਮੈਨੂੰ ਸੁਪਨਾ ਆਉਂਦਾ ਹੈ, ਮਾਇਆ ਦਾ ਢੇਰ ਦਿਸਦਾ, ਮੈਂ ਮਗਰ ਭੱਜਦਾ, ਤੂਫਾਨ ਆਉਂਦਾ, ਮੈਂ ਠੇਡਾ ਖਾ ਕੇ ਡਿੱਗ ਪੈਣਾ, ਮੈਂ ਬਹੁਤ ਦੁਖੀ ਹਾਂ, ਮੈਂ ਇਸ ਸੁਪਨੇ ਤੋਂ ਬਹੁਤ ਦੁਖੀ ਹਾਂ। ਜਦੋਂ ਮਹਾਂਪੁਰਖਾਂ ਨੂੰ ਦੱਸਿਆ ਤੇ ਮਹਾਂਪੁਰਖ ਕਹਿੰਦੇ ਕੋਈ ਗੱਲ ਨਹੀਂ, ਫਿਰ ਆਪਾਂ ਅਰਦਾਸ ਕਰ ਦਿੰਨੇ ਆ, ਅਰਦਾਸ ਕਰਾਂਗੇ ਰੱਬ ਅੱਗੇ, ਪ੍ਰਮਾਤਮਾ ਅੱਗੇ ਕਿ ਇਹ ਸੁਪਨਾ ਦੁਬਾਰੇ ਨਾ ਆਵੇ। ਜਦੋਂ ਇਸ ਤਰ੍ਹਾਂ ਕਹਿੰਦੇ ਸਰ ਕਹਿੰਦਾ ਨਾ ਨਾ ਜੀ, ਇਹ ਤਾਂ ਤੁਸੀਂ ਗਲਤ ਕਰ ਰਹੇ ਹੋ, ਐ ਨਹੀਂ ਸੁਪਨਾ ਆਵੇ ਪਰ ਇਹ ਅਰਦਾਸ ਕਰਿਓ ਕਿ ਸੁਪਨੇ ਦੇ ਵਿੱਚ ਹਨੇਰੀ ਨਾ ਆਵੇ। ਆਖੋ ਸਤਨਾਮ। ਸੁਪਨੇ ਦੇ ਵਿੱਚ ਤੂਫਾਨ ਨਾ ਆਵੇ, ਉਹ ਮਾਇਆ ਉੱਡੇ ਨਾ, ਕਿ ਮੈਂ ਉਹ ਮਾਇਆ ਨੂੰ ਪਕੜ ਲਵਾਂ, ਫੜ ਲਵਾਂ। ਹੈ ਸੁਪਨਾ, ਪਰ ਸੋਚ ਵੇਖੋ ਸਾਧ ਸੰਗਤ, ਤਾਂ ਕਰਕੇ ਇਹ ਜਿਹੜੀ ਮਾਇਆ ਹੈ, ਜਿਹੜਾ ਮਾਇਆਧਾਰੀ ਬੰਦਾ ਸੁਪਨੇ ਦੇ ਵਿੱਚ ਵੀ ਮਾਇਆ, ਪੈਸਾ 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 ਸੋਚਦਾ ਰਹਿੰਦਾ ਹੈ। ਤੇ ਪੈਸੇ ਵਾਸਤੇ ਜੇ ਕੋਈ ਪੈਸੇ ਦਾ ਲੋਭੀ ਹੋ ਜੇ ਨਾ, ਮਾਇਆ ਦਾ ਲੋਭੀ, ਜਿਹਨੇ ਮੁੱਖ ਮੰਤਵ ਟਾਰਗੇਟ ਏਮ ਹੀ, ਜਿਹਦਾ ਮਨੋਰਥ ਹੀ ਪੈਸਾ ਹੋ ਜੇ, ਤੇ ਕਈ ਵਾਰੀ ਲੋਭ ਦੇ ਵਿੱਚ ਆਇਆ ਬੰਦਾ ਨਾ ਆਪਣੇ ਭੈਣ ਭਰਾਵਾਂ ਨੂੰ ਬਖਸ਼ੇ ਮਾਇਆ ਦੀ ਖਾਤਰ, ਤੇ ਨਾ ਫਿਰ ਕਹਿੰਦੇ ਉਹ ਸਕੇ ਸੰਬੰਧੀਆਂ ਨੂੰ ਬਖਸ਼ੇ। ਇੱਥੋਂ ਤੱਕ ਕਿ ਮਾਇਆ ਪਿੱਛੇ, ਪੈਸੇ ਪਿੱਛੇ ਪਿਓ ਪੁੱਤ ਨਾਲ ਲੜਦਾ ਹੈ, ਪੁੱਤ ਪਿਓ ਨਾਲ ਲੜਦਾ ਹੈ, ਕਤਲ ਵੀ ਹੋ ਜਾਂਦੇ ਆ ਮਾਇਆ ਪਿੱਛੇ। ਮਾਇਆ ਪਿੱਛੇ ਵੱਡੇ ਵੱਡੇ ਕੀਮਤੀ ਰਿਸ਼ਤੇ ਟੁੱਟ ਜਾਂਦੇ ਆ। ਮਾਇਆ ਕਰਕੇ ਕਲੇਸ਼ ਆ ਸਾਰਾ। ਤਾਂ ਕਰਕੇ ਸਾਧ ਸੰਗਤ, ਮਾਇਆ ਦੇ ਵਿੱਚ ਸੁੱਖ ਨਹੀਂ। ਸੁਖ ਕੇ ਹੇਤ ਬਹੁਤ ਦੁੱਖ ਪਾਵੈ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਫਿਰਤ ਜਿਉ ਡੋਲਤ। ਕਹਿੰਦੇ ਦੁਆਰ ਦੁਆਰ ਕੁੱਤੇ ਦੀ ਤਰ੍ਹਾਂ ਬੰਦਾ ਫਿਰਦਾ, ਕਹਿੰਦੇ ਮਾਇਆ ਦੀ ਖਾਤਰ ਚਾਪਲੂਸੀ ਕਰਦਾ ਬੰਦਾ, ਚਾਪਲੂਸ ਹੋ ਜਾਂਦਾ ਲੋਕਾਂ ਦਾ ਮਾਇਆ ਕਮਾਉਣ ਵਾਸਤੇ, ਉਹਦੀ ਵੀ ਚਾਪਲੂਸੀ। ਜਿਹਦੇ ਕੋਲ ਦੋ ਪੈਸੇ ਦੇਖੇ, ਜਿਹੜੇ ਪਾਸਿਓਂ ਪਤਾ ਲੱਗਿਆ ਵੀ ਇੱਥੋਂ ਮਾਇਆ ਬਣੂਗੀ, ਬੰਦਾ ਚਾਪਲੂਸੀ ਕਰਦਾ, ਤਲਵੇ ਚੱਟਦਾ। ਤੇ ਸਾਧ ਸੰਗਤ ਕਹਿੰਦੇ ਕੁੱਤੇ ਦੀ ਨਿਆਈ ਹੋ ਜਾਂਦਾ ਬੰਦਾ, ਕੂਕਰ ਦੀ ਨਿਆਈ, ਦਵਾਰ ਦਵਾਰ ਡੋਲਦਾ ਫਿਰਦਾ ਕਹਿੰਦੇ ਮਾਇਆ ਦੀ ਖਾਤਰ। ਕਦਰ ਨਹੀਂ ਰਹਿੰਦੀ, ਇੱਜ਼ਤ ਨਹੀਂ ਰਹਿੰਦੀ, ਜ਼ਮੀਰ ਮਰ ਜਾਂਦਾ। ਤਾਂ ਹੀ ਤਾਂ ਲੋਕ ਮਾਇਆ ਖਾਤਰ ਚੋਰੀਆਂ, ਠੱਗੀਆਂ, ਕੋਈ ਸ਼ਰਮ ਨਹੀਂ, ਸ਼ਰੇਆਮ ਠੱਗੀ ਕਰਨੀ, ਲੋਕ ਬੇਇੱਜ਼ਤੀ ਵੀ ਕਰਦੇ ਆ, ਪਰ ਉਹਨੂੰ ਸਿਰਫ ਪੈਸੇ ਨਾਲ, ਮਾਇਆ ਨਾਲ ਪਿਆਰ ਹੁੰਦਾ ਹੈ। ਸਤਿਗੁਰੂ ਕਹਿੰਦੇ ਸੁਖੀ ਹੋਣ ਵਾਸਤੇ ਬੰਦਾ ਯਤਨ ਕਰਦਾ, ਪਰ ਕਹਿੰਦੇ ਸੁਖੀ ਹੋਣ ਵਾਸਤੇ ਕੀਤਾ ਗਿਆ ਯਤਨ ਕਈ ਵਾਰੀ ਹੋਰ ਜ਼ਿਆਦਾ ਦੁੱਖ ਦਿੰਦਾ ਹੈ। ਸੁਖੀ ਹੋਣ ਵਾਸਤੇ ਯਤਨ ਕੀਤਾ ਸੀ, ਪਰ ਉਹ ਯਤਨ ਉਲਟਾ ਪੈ ਗਿਆ, ਉਦੋਂ ਵੀ ਜ਼ਿਆਦਾ ਦੁੱਖ ਪ੍ਰਾਪਤ ਹੋਇਆ। ਸੁਖ ਕੇ ਹੇਤ ਬਹੁਤ ਦੁੱਖ ਪਾਵੈ। ਸੁਖੀ ਹੋਣ ਵਾਸਤੇ ਦੁੱਗਣਾ ਦੁੱਖ ਮਿਲ ਗਿਆ।
ਕਿਸੇ ਚੋਰ ਨੇ ਚੋਰੀ ਕੀਤੀ, ਕਿਸੇ ਨੇ ਡਾਕਾ ਮਾਰਿਆ, ਕਾਹਤੋਂ? ਕਿ ਮੈਂ ਇਕੱਠੀ ਮਾਇਆ ਕਮਾ ਲਾਂ, ਸੁਖੀ ਹੋ ਜੂ। ਕਹਿੰਦੇ ਪੁਲਿਸ ਨੇ ਫੜ ਲਿਆ, ਸਜ਼ਾ ਸੁਣਾਈ ਗਈ, ਕਹਿੰਦੇ 20 ਸਾਲ ਇਹਨੂੰ ਸਜ਼ਾ ਸੁਣਾਓ, ਕੈਦ 'ਚ ਰੱਖੋ। ਹੁਣ ਚੋਰੀ ਦਾ ਮੰਤਵ, ਡਾਕੇ ਦਾ ਮੰਤਵ ਕੀ ਸੀ? ਵੀ ਲੱਖਾਂ ਰੁਪਇਆ ਇਕੱਠਾ ਠੱਗੀ ਮਾਰੂੰਗਾ, ਲੁੱਟ ਲਿਆਉਂਗਾ ਡਾਕਾ ਮਾਰ ਕੇ, ਚੰਗਾ ਸੋਹਣਾ ਘਰ ਪਾਊਂਗਾ, ਚੰਗਾ ਖਾਊਂਗਾ, ਚੰਗੇ ਬਸਤਰ ਪਹਿਨੂੰਗਾ, ਘੁੰਮੂੰਗਾ। ਹੁਣ ਸੋਚ ਕੇ ਤੇ ਇਹੀ ਗਿਆ ਨਾ ਕਿ ਮਾਇਆ ਸੁੱਖ ਦੇਊਗੀ, ਪਰ ਫੜਿਆ ਗਿਆ, ਹੁਣ ਜੇਲ੍ਹ 'ਚ ਬੈਠਾ, ਕਾਲ ਕੋਠੜੀ 'ਚ ਬੈਠਾ, ਸਜ਼ਾ ਹੋ ਗਈ। ਸੁੱਖ ਕੇ ਹੇਤ ਬਹੁਤ ਦੁੱਖ ਪਾਵੈ, ਸੁਖੀ ਹੋਣ ਵਾਸਤੇ ਕੋਸ਼ਿਸ਼ ਕੀਤੀ ਪਰ ਉਦੋਂ ਵੀ ਜ਼ਿਆਦਾ ਦੁਖੀ ਹੋ ਗਿਆ। ਸੁੱਖ ਕਿੱਥੇ ਹੈ, ਇਹ ਆਪਾਂ ਸਮਝਣਾ ਹੈ। ਗੁਰਬਾਣੀ ਇਹੀ ਦੱਸਦੀ ਵੀ ਸੁੱਖ ਕਿੱਥੇ ਹੈ, ਤੂੰ ਕਿੱਥੇ ਵੇਖ ਰਿਹਾ ਤੇ ਸੁੱਖ ਹੈ ਕਿੱਥੇ, ਤੇਰੀ ਦ੍ਰਿਸ਼ਟੀ 'ਚ ਸੁੱਖ ਕੀ ਹੈ? ਤੇ ਸਤਿਗੁਰੂ ਦੱਸ ਰਿਹਾ ਵੀ ਸੁੱਖ ਕਿੱਥੇ ਹੈ, ਆਨੰਦ ਕਿੱਥੇ ਹੈ। ਹੁਣ ਵੇਖੋ, ਸਾਨੂੰ ਜ਼ਿਆਦਾ ਪਤਾ ਕਿ ਜਾਂ ਗੁਰੂ ਨੂੰ ਪਤਾ ਹੈ? ਬੰਦਾ ਸਿਆਣਾ ਬੰਦਾ ਕਿ ਨਹੀਂ, ਗੁਰੂ ਨੂੰ ਨਹੀਂ ਪਤਾ, ਮੈਨੂੰ ਪਤਾ ਵੀ ਮੈਂ ਸੁਖੀ ਕਿਵੇਂ ਹੂੰ। ਗੁਰੂ ਕੋ ਦੱਸਦਾ ਤੂੰ ਐ ਸੁਖੀ ਹੋਏਗਾ, ਇਹ ਕਹਿੰਦਾ ਨਹੀਂ ਨਹੀਂ, ਮੈਂ ਆਪਣੇ ਮੁਤਾਬਕ ਚੱਲੂੰਗਾ। ਤੇ ਜਿਹੜਾ ਆਪਣੇ ਮੁਤਾਬਕ ਚੱਲਦਾ ਉਹ ਦੁਖੀ ਹੁੰਦਾ। ਸੁੱਖ ਕਿੱਥੇ ਭਾਲ ਰਹੇ ਅਸੀਂ? ਬਸ ਆਪਦੀ ਦਿਸ਼ਾ ਨੂੰ, ਡਾਇਰੈਕਸ਼ਨ ਨੂੰ ਸਹੀ ਕਰ ਲੈ ਵੀ ਸੁੱਖ ਕਿੱਥੇ ਹੈ। ਜਦੋਂ ਸਹੀ ਪਤਾ ਲੱਗਾ ਵੀ ਹਾਂ ਇੱਥੇ ਸੁੱਖ ਹੈ, ਸਹੀ ਰਸਤੇ ਤੇ ਤੁਰ ਪਿਆ। ਹੁਣ ਕੋਈ ਕਾਰ ਹੈ, ਗੱਡੀ ਹੈ, ਉਹ ਮੋਧੀ ਪਈ ਹੈ, ਟਾਇਰ ਉਹਦੇ ਤਾਂਹ ਨੂੰ ਹੈ, ਤੇ ਭਾਵੇਂ ਇੰਜਨ ਜਿੱਡਾ ਮਰਜ਼ੀ ਵੱਡਾ ਹੋਵੇ, ਗੇਅਰ ਭਾਵੇਂ 5 ਦੀ ਥਾਂ 7 ਹੋਣ, 9 ਹੋਣ, ਜਦੋਂ ਟਾਇਰ ਹੀ ਤਾਂ ਇੰਜਨ ਸਟਾਰਟ ਕਰੋ, ਰੇਸ਼ਾਂ ਦੇਈ ਚੱਲੋ, ਗੇਅਰ ਪਾਈ ਚੱਲੋ, ਜਾਊ ਕਿਤੇ ਗੱਡੀ? ਕਿਤੇ ਨਹੀਂ ਜਾਂਦੀ ਗੱਡੀ। ਗੱਡੀ ਨੇ ਉੱਥੇ ਹੀ ਖੜੇ ਰਹਿਣਾ। ਕਾਰਨ ਕਿ ਟਾਇਰ ਤਾਂ ਅਸਮਾਨ ਵੱਲ ਹੈ, ਉਹੀ ਟਾਇਰ ਜਦੋਂ ਧਰਤੀ ਤੇ ਲੱਗਣਗੇ ਸਹੀ ਦਿਸ਼ਾ 'ਚ ਤੁਰਨਗੇ, ਚੱਲਣਗੇ, ਸਪੀਡ ਭਾਵੇਂ ਘੱਟ ਹੀ ਹੋਵੇ। ਜੇ ਰਸਤਾ ਹੀ ਗਲਤ ਹੈ ਫਿਰ ਤੁਰਨ ਦਾ ਕੀ ਫਾਇਦਾ? ਜੇ ਤੁਰੀ ਗਲਤ ਪਾਸੇ ਨੂੰ ਪਈ ਫਿਰ ਨਾ ਤੁਰੇ ਹੀ ਚੰਗੇ, ਤੇ ਸਹੀ ਪਾਸੇ ਭਾਵੇਂ ਤੁਰੀਏ, ਹੌਲੀ ਤੁਰੀਏ, ਪਹੁੰਚਾਂਗੇ ਤਾਂ ਸਹੀ ਥਾਂ ਨਾ। ਜਾਣਾ ਹੋਵੇ ਮਲੋਟ ਤੇ ਗੱਡੀ ਡੱਬਵਾਲੀ ਨੂੰ ਪਲ ਪਾ ਲਈਏ। ਤੇ ਸਾਧ ਸੰਗਤ ਸਹੀ ਦਿਸ਼ਾ। ਕਹਿੰਦੇ ਇੱਕ ਵਾਰ ਇੱਕ ਮਾਈ, ਰਾਤ ਦਾ ਸਮਾਂ, ਤੇ ਆਪਣੀ ਗਲੀ ਦੇ ਬਾਹਰ ਜਿਹੜੀ ਗਲੀ ਵਿੱਚ ਸਟਰੀਟ ਲਾਈਟ ਲੱਗੀ ਹੈ ਉਹਦੇ ਹੇਠਾਂ ਕਹਿੰਦੇ ਕੁਝ ਭਾਲ ਰਹੀ ਹੈ, ਕੁਝ ਢੂੰਡ ਰਹੀ ਹੈ, ਤੇ ਕਾਫੀ ਸਮਾਂ ਲੱਗੀ ਰਹੀ। ਉੱਥੇ ਨੌਜਵਾਨ ਬੱਚੇ ਖੇਡ ਰਹੇ ਸੀ।
ਨੌਜਵਾਨ ਨੇ ਵੇਖਿਆ, ਮਾਈ ਤੇ ਤਰਸ ਆਇਆ, ਜਾ ਕੇ ਪੁੱਛਿਆ ਕਿ ਮਾਈ ਕੀ ਢੂੰਡ ਰਹੀ ਹੈ, ਕੀ ਭਾਲਦੀ ਹੈ? ਮਾਈ ਨੇ ਦੱਸਿਆ ਕਿ ਪੁੱਤਰਾ ਮੇਰੀ ਸੂਈ ਗਵਾਚ ਗਈ। ਕਹਿੰਦਾ ਮੈਂ ਮਦਦ ਕਰਾਂ, ਤੁਹਾਡੀ ਉਮਰ ਵੀ ਵੱਡੀ ਹੈ, ਨਿਗਾਹ ਵੀ ਘੱਟ ਹੈ, ਧਿਆਨ ਨਹੀਂ ਰਹੀ, ਮੈਂ ਤੁਹਾਡੀ ਮਦਦ ਕਰਦਾ। ਕਹਿੰਦੀ ਕੋਈ ਗੱਲ ਨਹੀਂ ਪੁੱਤ, ਸ਼ਾਬਾਸ਼, ਭਾਲ, ਮੇਰੇ ਨਾਲ ਲੱਗ, ਢੂੰਡ ਗਏ ਆਪਾਂ ਦੋਨੇ ਜਣੇ। ਕਾਫੀ ਸਮਾਂ ਭਾਲਣ ਤੋਂ ਬਾਅਦ ਜਦੋਂ ਸੂਈ ਨਾ ਮਿਲੀ ਤੇ ਉਹ ਨੌਜਵਾਨ ਪੁੱਛਦਾ ਹੈ ਕਿ ਮਾਤਾ ਜੀ ਸੂਈ ਕਿੱਥੇ ਜੇ ਡਿੱਗੀ ਸੀ? ਕਹਿਣ ਲੱਗੀ ਪੁੱਤਰਾ ਸੂਈ ਤਾਂ ਮੇਰੇ ਘਰੇ ਡਿੱਗੀ ਸੀ। ਆਖੋ ਸਤਨਾਮ। ਕਹਿੰਦਾ ਹੈ ਕਮਲੀ ਮਾਤਾ, ਤੈਨੂੰ ਕੁਝ ਹੋ ਗਿਆ? ਸੂਈ ਘਰੇ ਡਿੱਗੀ ਐ ਤੇ ਭਾਲੀ ਆਪਾਂ ਇੱਥੇ ਆਨੇ ਆ, ਇਹ ਕੀ? ਮਾਈ ਕਹਿੰਦੀ ਵੀ ਘਰੇ ਹਨੇਰਾ ਸੀ, ਇੱਥੇ ਲਾਈਟ ਜਗਦੀ ਸੀ, ਇੱਥੇ ਚਾਨਣ ਸੀ, ਤਾਂ ਕਰਕੇ ਮੈਂ ਇੱਥੇ ਸੂਈ ਭਾਲਦੀ ਆ। ਹੁਣ ਇਸ ਗੱਲ 'ਚ ਬੜੀ ਗਹਿਰਾਈ ਹੈ, ਡੂੰਘਾਈ ਹੈ। ਚਾਨਣ, ਸੂਈ ਘਰੇ ਡਿੱਗੀ ਹੈ, ਹਨੇਰੇ 'ਚ ਗਵਾਚੀ ਹੈ, ਚਾਨਣ ਦੇ ਵਿੱਚ ਭਾਲਣ ਆਈ ਹੈ। ਅਸੀਂ ਵੀ ਇਹੀ ਸੋਚਦੇ ਪੈਸਾ ਸਾਡੇ ਲਈ ਚਾਨਣ ਹੈ, ਸਾਨੂੰ ਜਗਦੀ ਹੋਈ ਲਾਈਟ ਤਰ੍ਹਾਂ ਪੈਸਾ ਲੱਗਦਾ ਵੀ ਪੈਸੇ 'ਚ ਸੁੱਖ ਹੈ, ਤੇ ਜਦੋਂ ਉੱਥੇ ਸੁੱਖ ਹੈ ਹੀ ਨਹੀਂ, ਚਾਨਣ ਹੈ, ਸੂਈ ਨਹੀਂ ਨਾ, ਸੂਈ ਤਾਂ ਘਰੇ ਡਿੱਗੀ ਹੈ। ਸਾਡੇ ਅੰਦਰ ਹਨੇਰਾ ਹੈ, ਪ੍ਰਕਾਸ਼ ਗੁਰਬਾਣੀ ਦਾ ਕਰਨਾ ਸੀ, ਗਿਆਨ ਦਾ ਪ੍ਰਕਾਸ਼ ਕਰਨਾ ਸੀ, ਅੰਦਰ ਹਨੇਰਾ ਹੋਣ ਕਰਕੇ ਬਾਹਰ ਜਿਹੜਾ ਚਾਨਣ ਰੂਪੀ ਪੈਸਾ ਦਿਖਦਾ ਸੀ, ਅਸੀਂ ਉੱਥੇ ਭਾਲ ਰਹੇ ਹਾਂ ਸੁੱਖ। ਸੁੱਖ ਤਾਂ ਅੰਦਰ ਸੀ, ਉਹ ਸਾਰਾ ਕੁਝ ਅੰਦਰੋਂ ਪ੍ਰਗਟ ਹੋਣਾ ਸੀ। ਗੁਰਬਾਣੀ ਵਿੱਚ ਅਨੇਕਾਂ ਉਦਾਹਰਨਾਂ ਜਦੋਂ ਤੁਸੀਂ ਪੜ੍ਹੋਗੇ, ਸਤਿਗੁਰੂ ਵਾਰ-ਵਾਰ ਇਹ ਕਹਿ ਰਹੇ ਵੀ ਸੁੱਖ ਤੇਰੇ ਅੰਦਰ ਹੈ, ਆਨੰਦ ਤੇਰੇ ਅੰਦਰ ਹੈ, ਅੰਮ੍ਰਿਤ ਤੇਰੇ ਅੰਦਰ ਹੈ, ਰੱਬ ਤੇਰੇ ਅੰਦਰ ਹੈ, ਸਭ ਕੁਝ ਤੇਰੇ ਅੰਦਰ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਹੈ ਉਹ ਤੇਰੇ ਸਰੀਰ ਵਿੱਚ ਹੈ। ਵਾਰ-ਵਾਰ ਮਹਾਰਾਜ ਨੇ ਕਿਹਾ। ਉਸ ਮਾਈ ਦੀ ਤਰ੍ਹਾਂ ਸਾਰੇ ਚਾਨਣ 'ਚ ਲੱਗੇ ਹੋਏ ਆ ਭਾਲਣ ਵੀ ਸੁੱਖ ਇੱਥੋਂ ਮਿਲੂ, ਪਰ ਸੁੱਖ ਇੱਥੇ ਨਹੀਂ। ਸੁੱਖ ਤੇਰੇ ਅੰਦਰ ਹੈ, ਜੇ ਕਿਤੇ ਤੂੰ ਗੁਰੂ ਦਾ ਬਚਨ ਕਮਾ ਲਵੇਂ, ਗੁਰੂ ਦਾ ਬਚਨ ਮੰਨ ਲਵੇਂ। ਸੋ ਸਾਧ ਸੰਗਤ, ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨੀਏ ਕਿ ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਕਰੜਾ ਬਚਨ ਅੰਧ ਗਵਾਰ, ਅੰਨਿਆ ਉਹ ਕਿੱਥੇ ਭਾਲਦਾ ਫਿਰਦਾ? ਸੁੱਖ ਤੇਰੇ ਹਿਰਦੇ ਘਰ ਵਿੱਚ ਹੈ, ਸੁੱਖ ਗੁਰਬਾਣੀ ਵਿੱਚ ਹੈ, ਨਾਮ ਵਿੱਚ ਹੈ, ਸਿਮਰਨ ਵਿੱਚ ਹੈ। ਜਦੋਂ ਤੂੰ ਰੱਬ ਦੇ ਰਸਤੇ ਤੇ ਤੁਰੇਗਾ, ਅਧਿਆਤਮ ਦੇ ਰਸਤੇ ਤੇ ਤੁਰੇਗਾ, ਤੈਨੂੰ ਸੁੱਖਾਂ ਦੀ ਪ੍ਰਾਪਤੀ ਸ਼ੁਰੂ ਹੋਣੀ ਸ਼ੁਰੂ ਹੋ ਜੂਗੀ।
ਪ੍ਰਾਪਤੀ ਫੇਰ ਹੀ ਹੋਊਗੀ, ਇਸ ਰਸਤੇ ਤੇ ਤੁਰ। ਸੋ ਸਤਿਗੁਰੂ ਦੇ ਇਹ ਬਚਨ ਕਮਾਈਏ ਤੇ ਆਪਣੇ ਮਨ ਨੂੰ ਇਹ ਸਮਝਾਈਏ। ਆਓ ਗਾ ਕੇ ਆਪਾਂ ਇਹ ਬਚਨ ਪੜ੍ਹੀਏ। ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਹੈ, ਕਾਚਾ ਧਨ ਸੰਚਹਿ ਮੂਰਖ ਗਾਵਾਰ, ਕਾਚਾ ਧਨ ਸੰਚਹਿ ਮੂਰਖ ਗਾਵਾਰ, ਕਾਚਾ ਕਾਚਾ ਧਨ ਸੰਚਹਿ ਮੂਰਖ ਗਾਵਾਰ, ਕਾਚਾ ਧਨ ਮਨ ਮੁਖ ਭੂਲੇ ਅੰਧ ਗਵਾਰ, ਮਨ ਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਵਿਖਿਆ ਕੈ ਧਨ ਸਦਾ ਦੁਖ ਹੋਏ। ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸੋ ਇਹ ਬਚਨਾਂ ਨੂੰ ਹਮੇਸ਼ਾ ਯਾਦ ਰੱਖਣਾ ਹੈ। ਐਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਜੀਉ।